Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ NDP ਦੇ ਬਾਰੇ ਗੱਲਬਾਤ ਕਰਾਂਗੇ। ਇਹਨਾਂ ਦਾ ਅਫੀਸ਼ੀਅਲ ਪਾਰਟੀ ਦਾ ਸਟੇਟਸ ਨਹੀਂ ਰਿਹਾ, ਇਹਨਾਂ ਦੀ ਹਾਰ ਦੇ ਕੀ ਕਾਰਨ ਸੀ। ਦੂਜਾ, ਕੰਜ਼ਰਵੇਟਿਵ ਪਾਰਟੀ ਦੇ ਆਗੂ ਐਂਡਰੂ ਸ਼ੀਅਰ ਨੇ ਬਿਆਨ ਦਿੱਤਾ ਵੀ ਉਹ ਯੂਨਾਈਟਿਡ ਕੈਨੇਡਾ ਦੀ ਸਪੋਰਟ ਕੈਨੇਡਾ ਦੀ ਸਪੋਰਟ ਕਰਦੇ ਆ, ਜਿਹੜਾ ਅਲਬਰਟਾ ਪਿਛਲੇ ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਆਹ ਰੈਫਰੈਂਡਮ ਬਾਰੇ ਰੌਲਾ ਰੱਪਾ ਪੈ ਰਿਹਾ। ਤੀਜੀ ਗੱਲਬਾਤ, ਕੈਨੇਡਾ ਪੋਸਟ ਦੀ ਹੜਤਾਲ ਦਾ ਮਾਮਲਾ ਵੀ ਉਹਦਾ ਕੀ ਇਸ ਵੇਲੇ ਸਟੇਟਸ ਆ। ਤੇ ਇੱਕ ਗੱਲਬਾਤ ਕਰਨੀ ਹੈ, ਕੈਨੇਡਾ ਨੇ ਇੱਕ ਜੱਜ ਨੇ ਕੈਨੇਡਾ ਦੇ ਵਿੱਚ ਪੰਜ ਸੌ ਮਿਲੀਅਨ ਡਾਲਰ ਦੀ ਜਿਹੜੀ ਲੌਬਲਾ ਦੀ ਸੈਟਲਮੈਂਟ ਆ ਉਹਨੂੰ ਪ੍ਰਵਾਨਗੀ ਦੇ ਦਿੱਤੀ ਹੈ। ਲੋਕਾਂ ਨੂੰ ਪੈਸੇ ਮਿਲਣਗੇ, ਕਿਹਨੂੰ ਕਿਹਨੂੰ ਮਿਲਣਗੇ। ਤੇ ਅਲਬਰਟਾ ਦੇ ਵਿੱਚ ਸਕੂਲਾਂ ਦੀਆਂ ਕਿਤਾਬਾਂ ਸੰਬੰਧੀ ਇੱਕ ਮਾਮਲਾ ਸਾਹਮਣੇ ਆਇਆ ਕਿ ਕਿਹੜੀਆਂ ਕਿਤਾਬਾਂ ਪੜ੍ਹਾਈਆਂ ਜਾਣੀਆਂ, ਕਿਹੜੀਆਂ ਨਹੀਂ, ਇਹਦੇ ਬਾਰੇ ਲੋਕਾਂ ਤੋਂ ਰਾਏ ਮੰਗੀ ਜਾ ਰਹੀ ਹੈ। ਸਭ ਤੋਂ ਪਹਿਲੀ ਗੱਲਬਾਤ ਜਿਹੜੀ NDP ਬਾਰੇ। ਇਲੈਕਸ਼ਨ ਆਪਾਂ ਸਾਰਿਆਂ ਨੇ ਦੇਖੀ ਤੇ ਨਤੀਜੇ ਵੀ ਆਪਾਂ ਸਾਰਿਆਂ ਨੇ ਦੇਖ ਲਏ। ਜਿਹੜੀ ਨਿਊ ਡੈਮੋਕ੍ਰੈਟਿਕ ਪਾਰਟੀ ਆ, ਇਹਨੂੰ ਸਿਰਫ ਸੱਤ ਸੀਟਾਂ ਮਿਲੀਆਂ ਫੈਡਰਲ ਇਲੈਕਸ਼ਨ ਦੇ ਵਿੱਚ। ਸਮੱਸਿਆ ਇਹ ਆ ਕਿ ਪਾਰਟੀ ਨੂੰ ਘੱਟੋ ਘੱਟ ਬਾਰਾਂ ਸੀਟਾਂ ਚਾਹੀਦੀਆਂ ਹਾਊਸ ਆਫ ਕਾਮਨਸ ਦੇ ਵਿੱਚ, ਜੇਕਰ ਇਹਨਾਂ ਨੂੰ ਅਫੀਸ਼ੀਅਲੀ ਰੈਕੋਗਨਾਈਜ਼ ਕੀਤਾ ਜਾਣਾ, ਜਿਹਨੂੰ ਕਹਿੰਦੇ ਆ ਕਿ ਪਾਰਟੀ ਵਿਦ ਅਫੀਸ਼ੀਅਲ ਸਟੇਟਸ। ਹੁਣ ਇਹ ਨਹੀਂ ਰਹੀ ਪਾਰਟੀ, ਮਤਲਬ ਇਹਦਾ ਪਾਰਟੀ ਦਾ ਸਟੇਟਸ ਜਿਹੜਾ ਘੱਟੋ ਘੱਟ ਇੱਕ ਉਹਨਾਂ ਨੇ ਕ੍ਰਾਈਟੀਰੀਆ ਰੱਖਿਆ ਵੀ ਜੇ ਆਹ ਹੁੰਦਾ ਤਾਂ ਤਾਂ ਅਸੀਂ ਇਹਨਾਂ ਨੂੰ ਮੰਨਦੇ ਆ। ਅਫੀਸ਼ੀਅਲ ਪਾਰਟੀ ਸਟੇਟਸ ਦਾ ਮਤਲਬ ਕੀ ਆ? ਅਫੀਸ਼ੀਅਲ ਪਾਰਟੀ ਸਟੇਟਸ ਦਾ ਮਤਲਬ ਇਹ ਆ ਕਿ ਇਹਦੇ ਨਾਲ ਪਾਰਟੀ ਨੂੰ ਉਸ ਜਿਹੜੇ ਐਮ ਐਲ ਏ ਨੇ, ਜਿਹੜੇ ਬਾਰਾਂ ਐਮ ਐਲ ਏ ਨੇ, ਉਹ ਜੇ ਇੱਕ ਖਾਸ ਪਾਰਟੀ ਦੇ ਨਾਲ, ਜਿਹੜੀ ਅਫੀਸ਼ੀਅਲ ਪਾਰਟੀ ਦੇ ਨਾਲ ਆ, ਤਾਂ ਉਹਨਾਂ ਨੂੰ ਸਪੈਸ਼ਲ ਰਾਈਟਸ ਮਿਲ ਜਾਂਦੇ ਆ, ਉਹਨਾਂ ਨੂੰ ਅਧਿਕਾਰ ਮਿਲ ਜਾਂਦੇ ਆ, ਜਿੱਦਾਂ ਸਵਾਲ ਪੁੱਛਣ ਦਾ ਪਾਰਲੀਮੈਂਟ ਦੇ ਵਿੱਚ ਹਰ ਰੋਜ਼, ਜਾਂ ਇੱਕ ਜਿਹੜਾ ਉਹਨਾਂ ਨੂੰ ਮਤਲਬ ਗਰੰਟਡ ਸਪੌਟ ਹੁੰਦਾ ਉਹਨਾਂ ਦਾ ਕਮੇਟੀਜ਼ ਦੇ ਵਿੱਚ, ਕਿ ਜਦੋਂ ਸਾਰੀਆਂ ਸਰਬ ਪਾਰਟੀ ਜਾਂ ਕੋਈ ਵੀ ਇੱਦਾਂ ਦੀ ਗੱਲਬਾਤ ਹੋਣੀ, ਜਾਂ ਕੈਨੇਡਾ ਦੀਆਂ ਸਾਰੀਆਂ ਪਾਰਟੀਆਂ ਦਾ ਜਿੱਥੇ ਗੱਲ ਆਉਣੀ, ਤੇ ਉਹ ਪਾਰਟੀ ਨੂੰ ਉਹਨਾਂ ਨੇ ਵਿੱਚ ਰੱਖਣਾ ਤੇ ਉਹਨਾਂ ਦਾ ਇੱਕ ਬੰਦਾ ਉੱਥੇ ਉਸ ਕਮੇਟੀ ਦੇ ਵਿੱਚ ਹੋਊਗਾ, ਜਾਂ ਉਹਨਾਂ ਨੇ ਕੁਐਸਚਨ ਪੁੱਛਣੇ ਆ ਰੋਜ਼ ਜਿਹੜੇ, ਉਹਦੇ ਵਿੱਚ ਉਹਨਾਂ ਦਾ ਉਹ ਹੋਊਗਾ। ਜਦੋਂ ਪਾਰਟੀ ਦਾ ਅਫੀਸ਼ੀਅਲ ਸਟੇਟਸ ਨਹੀਂ ਰਹਿੰਦਾ ਤਾਂ ਤੁਹਾਡੇ ਕੋਲੇ ਪਾਵਰਾਂ ਨਹੀਂ ਰਹਿੰਦੀਆਂ। NDP ਰੋਜ਼ਾਨਾ ਕੁਐਸਚਨ ਨਹੀਂ ਪੁੱਛ ਸਕਦੀ, ਨਾ ਇਹਨਾਂ ਨੂੰ ਪੂਰਾ ਬੋਲਣ ਦਾ ਸਮਾਂ ਮਿਲ ਸਕਦਾ। ਤੇ ਇਹਦੇ ਨਾਲ ਇਹ ਆ ਕਿ ਸਰਕਾਰਾਂ ਦੀਆਂ ਫੰਡਿੰਗਸ ਹੁੰਦੀਆਂ ਜਿਹੜੀਆਂ ਸਾਰੀਆਂ ਪਾਰਟੀਆਂ ਨੂੰ ਮਿਲਦੀਆਂ, ਤੇ NDP ਨੂੰ ਐਤਕੀ ਉਹ ਫੰਡਿੰਗ ਵੀ ਨਹੀਂ ਮਿਲਣੀ। ਹਾਲਾਂਕਿ NDP ਆਗੂ ਜਿਹੜੇ ਉਹ ਐਕਸੈਪਸ਼ਨ ਦੀ ਮੰਗ ਕਰ ਰਹੇ ਵੀ ਸਾਨੂੰ ਥੋੜ੍ਹਾ ਜਿਹਾ ਪਾਸੇ ਰੱਖਿਆ ਜਾਵੇ। ਉਹਨਾਂ ਦੇ ਲੀਡਰ ਤੇ ਚੁਣੇ ਨਹੀਂ ਗਏ ਹਜੇ ਤੱਕ, ਜਗਮੀਤ ਸਿੰਘ ਛੱਡ ਚੁੱਕੇ ਆ। ਜਿਹੜੇ ਇੰਟਰਮ ਲੀਡਰ ਡੌਨ ਡੇਵਿਸ ਨੇ, ਉਹਨਾਂ ਨੇ ਕਿਹਾ ਆ ਪ੍ਰਾਈਮ ਮਿਨਿਸਟਰ ਨੂੰ ਕਿ ਸਾਨੂੰ ਜਿਹੜਾ ਪਾਰਟੀ ਦਾ ਅਫੀਸ਼ੀਅਲ ਸਟੇਟਸ ਆ ਉਹ ਦਿੱਤਾ ਜਾਵੇ, ਭਾਵੇਂ ਕਿ ਸਾਡੇ ਕੋਲੇ ਸੀਟਾਂ ਥੋੜ੍ਹੀਆਂ ਆ। ਸਰਕਾਰ ਨੇ ਇਹਦੇ ਲਈ ਨਾ ਕਰ ਦਿੱਤੀ ਆ। ਹਾਊਸ ਲੀਡਰ ਜਿਹੜੇ ਸਟੀਵਨ ਮੈਕਲਨ ਨੇ, ਉਹਨਾਂ ਨੇ ਕਿਹਾ ਕਿ ਜਿਹੜੇ ਰੂਲਸ ਨੇ ਉਹ ਬਹੁਤ ਕਲੀਅਰ ਨੇ, ਤੁਹਾਨੂੰ ਬਾਰਾਂ ਸੀਟਾਂ ਚਾਹੀਦੀਆਂ, ਜੇ ਬਾਰਾਂ ਸੀਟਾਂ ਹੈਗੀਆਂ ਤਾਂ ਤੁਹਾਨੂੰ ਅਫੀਸ਼ੀਅਲ ਸਟੇਟਸ ਮਿਲ ਜੂਗਾ, ਜੇ ਬਾਰਾਂ ਸੀਟਾਂ ਨਹੀਂ ਹੈ ਤਾਂ ਤੁਹਾਨੂੰ ਅਫੀਸ਼ੀਅਲ ਸਟੇਟਸ ਨਹੀਂ ਮਿਲੂਗਾ।
ਦੂਜੇ ਜਿਹੜੇ ਲੈਜਿਸਲੇਚਰ ਨੇ, ਉੱਥੇ ਕਿਤੇ ਨਾ ਕਿਤੇ ਜਿਹੜੀਆਂ ਐਕਸੈਪਸ਼ਨਸ ਹੁੰਦੀਆਂ ਆ। ਇਹਨਾਂ ਨੇ ਇਹ ਵੀ ਕਿਹਾ ਆ ਕਿ ਜਿਹੜੇ ਕੁਝ ਪ੍ਰੋਵਿੰਸਸ ਦੇ ਵਿੱਚ ਐਕਸੈਪਸ਼ਨਸ ਦਿੱਤੀਆਂ ਗਈਆਂ ਕਿ ਛੋਟੀਆਂ ਪਾਰਟੀਆਂ ਜਿਹੜੀਆਂ, ਉਹਨਾਂ ਦਾ ਅਫੀਸ਼ੀਅਲ ਸਟੇਟਸ ਉਹਨਾਂ ਨੂੰ ਦਿੱਤਾ ਗਿਆ, ਇਸ ਕਰਕੇ ਉਸ ਆਧਾਰ ਦੇ ਉੱਤੇ ਸਾਨੂੰ ਵੀ ਦਿੱਤਾ ਜਾਵੇ। ਹੁਣ ਇਹ ਪਹਿਲਾਂ ਵੀ ਹੋਇਆ, ਫੈਡਰਲ ਐਨਡੀਪੀ ਨੇ ਉੱਨੀ ਸੌ ਤਰਿਆਨਵੇਂ ਦੇ ਵਿੱਚ ਵੀ ਇਹਦਾ ਇਹੀ ਹਾਲ ਹੋਇਆ ਸੀ, ਇਹਨਾਂ ਦਾ ਅਫੀਸ਼ੀਅਲ ਸਟੇਟਸ ਨਹੀਂ ਰਿਹਾ ਸੀ, ਪਰ ਮੁੜ ਕੇ ਸਤਾਨਵੇਂ ਦੇ ਵਿੱਚ ਫਿਰ ਇਹ ਜਿਹੜੀਆਂ ਇਹਨਾਂ ਨੇ ਸੀਟਾਂ ਜਿੱਤ ਲਈਆਂ ਸੀ ਤੇ ਫਿਰ ਉਹਨਾਂ ਨੂੰ ਅਫੀਸ਼ੀਅਲ ਸਟੇਟਸ ਮਿਲ ਗਿਆ ਸੀ। ਬਹੁਤ ਪ੍ਰਭਾਵ ਦੇ ਉੱਤੇ ਬਹੁਤ ਅਸਰ ਪੈਂਦਾ ਜਦੋਂ ਤੁਹਾਡਾ ਅਫੀਸ਼ੀਅਲ ਸਟੇਟਸ ਨਹੀਂ ਰਹਿੰਦਾ। ਜੇਕਰ ਤੁਹਾਡਾ ਅਫੀਸ਼ੀਅਲ ਸਟੇਟਸ ਹੈ ਨਹੀਂਗਾ ਤਾਂ ਇਹ ਬਹੁਤ ਔਖਾ ਹੋ ਜਾਂਦਾ ਜਿਹੜੇ ਕਿਸੇ ਵੀ ਕਾਨੂੰਨ ਦੇ ਉੱਤੇ ਅਸਰ ਪਾਉਣਾ, ਕਿਸੇ ਵੀ ਡਿਬੇਟ ਦੇ ਵਿੱਚ ਜਾਣਾ। ਮੀਡੀਆ ਨਹੀਂ ਤੁਹਾਨੂੰ ਪੁੱਛਦਾ, ਮੀਡੀਆ ਤਾਂ ਮੇਨ ਪਾਰਟੀਆਂ ਨੂੰ ਹੀ ਸੱਦੂਗਾ ਨਾ, ਤੇ ਜੇ ਉਹ ਨਹੀਂ ਆ ਤੇ ਉੱਥੇ ਫਿਰ ਤੁਹਾਨੂੰ ਪਾਸੇ ਕਰ ਦਿੱਤਾ ਜਾਂਦਾ। ਜਿਹੜੇ ਅਗਲੀ ਹੁਣ ਹੈਗਾ ਕਿ ਐਨਡੀਪੀ ਦਾ ਹੋਊਗਾ ਕੀ ਹੁਣ ਅੱਗੇ, ਪਾਰਟੀ ਕੋਸ਼ਿਸ਼ ਕਰੂਗੀ ਕਿ ਆਪਣੇ ਆਪ ਨੂੰ ਰੀਬਿਲਡ ਕਰੇ ਤੇ ਜ਼ਿਆਦਾ ਸੀਟ ਅਗਲੀ ਇਲੈਕਸ਼ਨ ਦੇ ਵਿੱਚ ਜਿੱਤ ਸਕੇ, ਉਹਦੇ ਨਾਲ ਇਹਨਾਂ ਦਾ ਸਟੇਟਸ ਜਿਹੜਾ ਵਾਪਸ ਆ ਸਕਦਾ ਆ। ਇੱਦਾਂ ਨਹੀਂ ਕਿ ਪਾਰਟੀ ਕਿਸੇ ਵੇਲੇ ਬੜੀ ਇਹਨਾਂ ਦੀ ਚੜ੍ਹਤ ਰਹੀ ਆ। ਜੈਕ ਲੇਟਨ ਵੇਲੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਦੋਂ ਪਾਰਟੀ ਦੇ ਕੋਲ ਇੱਕ ਸੌ ਤਿੰਨ ਸੀਟਾਂ ਸੀ ਤੇ ਅੱਜ ਇਹਨਾਂ ਕੋਲੇ ਬਾਰਾਂ, ਕੱਲੀਆਂ ਬਾਰਾਂ ਸੀਟਾਂ ਨਹੀਂ ਮਿਲੀਆਂ। ਸੋ ਉਹ ਜਿਹੜੀ ਜੈਕ ਲੇਟਨ ਵਾਲਾ ਟਾਈਮ ਸੀ, ਉਹ ਤੋਂ ਬਾਅਦ ਇਹ ਥੱਲੇ ਨੂੰ ਹੀ ਆਈ ਆ ਪਾਰਟੀ। ਤੇ ਇਹਨਾਂ ਨੇ ਬਹੁਤਾ ਜ਼ਿਆਦਾ ਨਾ ਪਿਛਲੇ ਸਮੇਂ ਦੇ ਵਿੱਚ ਸ਼ਹਿਰ ਦੇ ਵੋਟਰਾਂ ਤੇ ਫੋਕਸ ਕੀਤਾ। ਪਾਰਟੀ ਜਿਹੜੀ ਆ ਉਹ ਪ੍ਰੋਗਰੈਸਿਵ ਸਿਟੀ ਵੋਟਰਸ ਆ, ਉਹਨਾਂ ਦੇ ਉੱਤੇ ਤਾਂ ਫੋਕਸ ਕਰਦੀ ਰਹੀ, ਪਰ ਜਿਹੜੀ ਵਰਕਿੰਗ ਕਲਾਸ ਜਿਹੜੀ ਇਹਨਾਂ ਦਾ ਆਧਾਰ ਹੁੰਦੀ ਸੀਗੀ ਜਾਂ ਪਿੰਡਾਂ ਦੇ ਵੋਟਰ ਸੀਗੇ ਜਿਹੜੇ ਬਹੁਤ ਇਹਨਾਂ ਦਾ ਸਟਰੋਂਗ ਬੇਸ ਹੁੰਦਾ ਸੀ, ਜਿੱਥੇ ਜਿੱਥੇ ਪਾਰਟੀ ਦਾ ਅਸਲ ਆਧਾਰ ਸੀਗਾ, ਉਹਨੂੰ ਪਾਰਟੀ ਨੇ ਇਗਨੋਰ ਕਰਤਾ, ਜਿਸ ਕਰਕੇ ਇਸ ਪਾਰਟੀ ਨੂੰ ਇਹ ਮਾਰ ਪਈ ਆ। ਹੁਣ ਉਹ ਉਹਨਾਂ ਵੋਟਰਸ ਦੇ ਵਿੱਚ ਇਹਨਾਂ ਨੂੰ ਬੇਸ ਬਿਲਡ ਕਰਨਾ ਪਊਗਾ। ਐਕਸਪਰਟ ਕਹਿੰਦੇ ਆ ਕਿ ਐਨਡੀਪੀ ਨੂੰ ਯੂਥ ਦੇ ਨਾਲ ਜੁੜਨਾ ਪਊਗਾ, ਵਰਕਿੰਗ ਕਲਾਸ ਦੇ ਨਾਲ ਦੁਬਾਰਾ ਜੁੜਨਾ ਪਊਗਾ ਤੇ ਇੱਕ ਜਿਹੜਾ ਮਤਲਬ ਜਿਹੜਾ ਲਾਇਲ ਬੇਸ ਆ ਇਹਨਾਂ ਦਾ ਕਿ ਇਹ ਦੁਬਾਰਾ ਘੱਟੋ ਘੱਟ ਇੱਕ ਆਧਾਰ ਤੇ ਹੋਵੇ ਜਿਹੜਾ ਤੁਹਾਡਾ ਬਾਰਾਂ ਸੀਟਾਂ ਤੇ ਮਿਲ ਸਕਣ, ਇੰਨਾ ਕੁ ਆਧਾਰ ਤੇ ਮਿਲੇ ਤੁਹਾਡਾ, ਉਹ ਤੋਂ ਬਾਅਦ ਤੁਸੀਂ ਅੱਗੇ ਪਿੱਛੇ ਹੋ ਸਕਦੇ ਆ। ਸੋ ਹੋਪ ਤਾਂ ਹੈਗੀ ਆ, ਪੋਲੀਟੀਕਲ ਐਕਸਪਰਟ ਜਿਹੜੇ ਇਹ ਕਹਿੰਦੇ ਆ ਕਿ ਜਿਹੜੇ ਪਾਰਟੀ ਮੈਂਬਰ ਮੰਨਦੇ ਆ ਕਿ ਐਨਡੀਪੀ ਦੁਬਾਰਾ ਵਾਪਸ ਆ ਸਕਦੀ ਆ ਕੁਛ ਨਾ ਕੁਛ ਕਰਕੇ, ਪਰ ਇਹਨਾਂ ਦਾ ਇਲੈਕਸ਼ਨ ਦੇ ਵਿੱਚ ਬਹੁਤ ਮਾੜੀ ਤਰ੍ਹਾਂ ਹਾਰਨਾ, ਜਗਮੀਤ ਸਿੰਘ ਆਪਣੀ ਸੀਟ ਹਾਰ ਗਏ ਸੀ, ਉਹਦੇ ਤੋਂ ਬਾਅਦ ਇਹ ਮਤਲਬ ਸੱਤ ਸੀਟਾਂ, ਵਰਸਟ ਰਿਜ਼ਲਟ ਐਵਰ। ਮਤਲਬ ਇਹ ਆ ਕਿ ਪਾਰਲੀਮੈਂਟ ਦੇ ਵਿੱਚ ਅਫੀਸ਼ੀਅਲ ਸਟੇਟਸ ਨਾ ਰਹਿਣਾ ਔਰ ਬਹੁਤ ਜ਼ਿਆਦਾ ਤੇਜ਼ੀ ਨਾਲ ਵੋਟਾਂ ਜਿਹੜੀਆਂ ਥੱਲੇ ਗਈਆਂ। ਇੱਕੀ ਦੇ ਵਿੱਚ ਵੀ ਇਹਨਾਂ ਨੂੰ ਸਤਾਰਾਂ ਅਠਾਰਾਂ ਪਰਸੈਂਟ ਵੋਟਾਂ ਪਈਆਂ ਸੀ, ਐਤਕੀ ਤੇ ਪਈਆਂ ਹੀ ਛੇ ਪਰਸੈਂਟ ਆ। ਜਿਹੜੇ ਲਿਬਰਲ ਤੇ ਕੰਜ਼ਰਵੇਟਿਵ ਸੀ ਉਹ ਡੋਮੀਨੇਟ ਜ਼ਿਆਦਾ ਕਰ ਗਏ, ਮਤਲਬ ਜਿਹੜੇ ਦੋਹਾਂ ਨੂੰ ਰਲਾ ਕੇ ਪਚਾਸੀ ਪਰਸੈਂਟ ਵੋਟਾਂ ਲੈ ਗਏ ਇਹ। ਜਿਹੜੇ ਇਹਨਾਂ ਦਾ ਪਾਰਟੀ ਦਾ ਟਪਲਾ ਕਿੱਥੇ ਲੱਗਿਆ ਇਹਨਾਂ ਨੂੰ, ਇਹ ਹਾਲਤ ਦੇ ਜਿਹੜੇ ਮਾਹਰ ਕਾਰਨ ਦੱਸਦੇ, ਉਹ ਕਹਿੰਦੇ ਇਹਨਾਂ ਦਾ ਲਿਬਰਲ ਦੇ ਨਾਲ ਰਲਣਾ ਮਾੜਾ ਸੀ।
ਜਿਹੜੇ ਬਹੁਤ ਸਾਰੇ ਪ੍ਰੋਗਰੈਸਿਵ ਵੋਟਰ ਸੀ ਉਹ ਡਰ ਗਏ, ਉਹ ਇੱਧਰਲੇ ਪਾਸਿਓਂ ਲਿਬਰਲ ਵੱਲੋਂ ਮੂਵ ਕਰ ਗਏ ਵੀ ਕਿਸੇ ਨਾ ਕਿਸੇ ਤਰ੍ਹਾਂ ਪੀਅਰ ਪੋਲੀਵ ਨੂੰ ਰੋਕੋ। ਜੇ ਜਿਹੜੇ ਕੰਜ਼ਰਵੇਟਿਵ ਨੂੰ ਰੋਕਣ ਦੇ ਲਈ ਲਿਬਰਲ ਜਿਹੜੇ ਐਨਡੀਪੀ ਵਾਲੇ ਸੀ ਉਹਨਾਂ ਨੇ ਲਿਬਰਲ ਨੂੰ ਵੋਟਾਂ ਪਾ ਦਿੱਤੀਆਂ, ਕਿਉਂਕਿ ਐਨਡੀਪੀ ਤੇ ਆਪਣੇ ਆਪ ਸਰਕਾਰ ਬਣਾ ਨਹੀਂ ਸਕਦੀ। ਉਹਨਾਂ ਨੂੰ ਸੀ ਵੀ ਜੇ ਇਹ ਵੋਟਾਂ ਵੰਡੀਆਂ ਗਈਆਂ ਤੇ ਕਿਤੇ ਕੰਜ਼ਰਵੇਟਿਵ ਸਰਕਾਰ ਨਾ ਬਣਾ ਜਾਣ। ਇਸ ਡਰ ਦੇ ਵਿੱਚ ਇਹਨਾਂ ਦਾ ਜਿਹੜਾ ਨੁਕਸਾਨ ਹੋ ਗਿਆ, ਕਿਉਂਕਿ ਕੈਨੇਡਾਜ਼ ਟਰੰਪ ਦੇਖਿਆ ਜਾ ਰਿਹਾ ਸੀ ਇਹਨੂੰ ਪੀਅਰ ਪੋਲੀਵ ਨੂੰ, ਇਹ ਕੈਨੇਡਾ ਦਾ ਟਰੰਪ ਆ। ਉਹ ਜਿਹੜਾ ਫੈਕਟਰ ਸੀ ਉਹ ਕਿਸੇ ਨਾ ਕਿਸੇ ਜ਼ਿਆਦਾ ਪ੍ਰਚਾਰ ਇਦਾਂ ਹੋ ਗਿਆ ਜਾਂ ਹੋ ਗਿਆ ਇਦਾਂ, ਪਰ ਇਹ ਬਹੁਤ ਵੱਡਾ ਇਹਨਾਂ ਦੇ ਉੱਤੇ ਜਿਹੜੀ ਇਹਨਾਂ ਦੀ ਡੀਲ ਸੀਗੀ ਵੀਹ ਸੌ ਬਾਈ ਦੇ ਵਿੱਚ ਹੋਈ ਕਿ ਆਪਾਂ ਲਿਬਰਲ ਨੂੰ ਸਪੋਰਟ ਕਰਾਂਗੇ, ਐਨਡੀਪੀ ਨੇ ਇਹ ਕਿਹਾ ਸੀ, ਚਾਹੇ ਡੈਂਟਲ ਕੇਅਰ ਵਾਲੇ ਮਾਮਲੇ ਦੇ ਉੱਤੇ ਸੀਗਾ। ਉੱਥੇ ਇਹਨਾਂ ਦੋਹਾਂ ਪਾਰਟੀਆਂ ਦੇ ਵਿੱਚ ਲਾਈਨ ਹੀ ਬਲਰ ਹੋ ਗਈ, ਮਤਲਬ ਪਤਾ ਨਹੀਂ ਲੱਗਿਆ ਵੀ ਕਿਹੜੀ ਪਾਰਟੀ ਕਿੱਥੇ ਆ, ਦੋਵੇਂ ਇੱਕੋ ਪਾਸੇ ਹੈ ਚਲੇ ਗਈਆਂ, ਜੋ ਉਹ ਕਹਿ ਰਹੇ ਉਹ ਕਹਿ ਰਹੇ ਆ। ਹੁਣ ਨੁਕਸਾਨ ਛੋਟੀ ਪਾਰਟੀ ਦਾ ਹੋ ਗਿਆ, ਉਹਦੀ ਜਿਹੜੀ ਇੰਡੀਪੈਂਡੈਂਟ ਹੋਂਦ ਸੀ ਐਨਡੀਪੀ ਦੀ ਉਹ ਕਿਤੇ ਨਾ ਕਿਤੇ ਗੁਆਚ ਗਈ ਤੇ ਉਹਦਾ ਨੁਕਸਾਨ ਇਹ ਹੋਇਆ ਕਿ ਲੋਕਾਂ ਨੇ ਕਿਹਾ ਵੀ ਜੇ ਇਹਨਾਂ ਨੇ ਉਹਨਾਂ ਨਾਲ ਹੀ ਰਲਣਾ ਤੇ ਫਿਰ ਇਹਨਾਂ ਨੂੰ ਪਾਉਣ ਦੀ ਬਜਾਏ ਸਿੱਧੀ ਲਿਬਰਲ ਨੂੰ ਵੋਟ ਪਾ ਦਿਓ, ਤੇ ਨੁਕਸਾਨ ਉਹਦਾ ਇਹ ਹੋਇਆ ਕਿ ਇਹ ਵਿਚਾਰਿਆਂ ਕੋਲੇ ਜਿਹੜੇ ਸੱਤ ਐਮਪੀ ਰਹਿ ਗਏ ਤੇ ਆਪਣੇ ਜਿਹੜੇ ਘੱਟੋ ਘੱਟ ਇਹ ਉਹਦੇ ਤੋਂ ਵੀ ਜਾਂਦੇ ਲੱਗੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਦੋਂ ਇਲੈਕਸ਼ਨ ਹੁੰਦੀ ਆ, ਕੀ ਹੁੰਦਾ, ਉਹ ਤੋਂ ਬਾਅਦ ਇਹਨਾਂ ਦਾ ਕੁਛ ਨਾ ਕੁਛ ਹੋ ਸਕੂਗਾ। ਅਗਲੀ ਗੱਲਬਾਤ, ਕੰਜ਼ਰਵੇਟਿਵ ਆਗੂ ਐਂਡਰਿਊ ਸ਼ੀਅਰ ਦਾ ਬਿਆਨ ਅੱਜ ਬਹੁਤ ਮਹੱਤਵਪੂਰਨ ਆ। ਉਹਨਾਂ ਨੇ ਕਿਹਾ ਕਿ ਮੈਂ ਯੂਨਾਈਟਿਡ ਕੈਨੇਡਾ ਦੀ ਸਪੋਰਟ ਕਰਦਾ, ਜਿਹੜਾ ਇਕੱਠਾ ਕੈਨੇਡਾ ਆ, ਯੂਨਾਈਟਿਡ ਕੈਨੇਡਾ ਦੀ। ਪਰ ਉਹ ਕਹਿੰਦੇ, ਮਤਲਬ ਉਹਨਾਂ ਨੇ ਸਿੱਧਾ ਤਾਂ ਨਹੀਂ ਕਿਹਾ ਵੀ ਜਿਹੜਾ ਅਲਬਰਟਾ ਇਹਨੂੰ ਇਹ ਰੈਫਰੈਂਡਮ ਨਹੀਂ ਕਰਵਾਉਣਾ ਚਾਹੀਦਾ ਜਾਂ ਕੈਨੇਡਾ ਨਾਲੋਂ ਵੱਖਰਾ ਨਹੀਂ ਹੋਣਾ ਚਾਹੀਦਾ। ਦੇਖੋ, ਅਲਬਰਟਾ ਦੇ ਵਿੱਚ ਜਿਹੜੇ ਬਹੁਤੇ ਲੋਕ ਨੇ ਕੰਜ਼ਰਵੇਟਿਵ ਵੈਲਿਊਜ਼ ਵਾਲੇ ਨੇ, ਉਸ ਕਿਸਮ ਦੀ ਸੋਚ ਵਾਲੇ ਨੇ, ਉਸ ਪਾਰਟੀ ਦੇ ਨੇੜੇ ਤੇੜੇ ਵਾਲੇ ਨੇ, ਜਿਹੜੇ ਫੈਡਰਲੀ ਲਿਬਰਲ, ਜਿਹੜੇ ਉੱਥੇ ਪ੍ਰੋਵਿੰਸ਼ੀਅਲੀ ਵੀ ਉਹ ਲਗਭਗ ਉੱਦਾਂ ਦੀ ਸੋਚ ਆ ਉਹਨਾਂ ਦੀ। ਹੁਣ ਜਿਹੜੀ ਕੰਜ਼ਰਵੇਟਿਵ ਪਾਰਟੀ ਆ, ਇਹ ਜੇ ਉਹਨਾਂ ਦੀ ਸੋਚ ਵਾਲੇ ਬੰਦੇ ਉੱਥੇ ਨੇ ਤੇ ਉਹ ਕਹਿ ਰਹੇ ਨੇ ਰੈਫਰੈਂਡਮ ਕਰਾਓ, ਅਸੀਂ ਪਾਸੇ ਹੋਣਾ ਚਾਹੁੰਦੇ ਆ, ਤੇ ਆਮ ਤੌਰ ਤੇ ਮੰਨਿਆ ਤੇ ਇਹ ਜਾਊਗਾ ਵੀ ਇਹ ਉਹਨਾਂ ਦੀ ਸਪੋਰਟ ਕਰਨਗੇ ਸਿੱਧੀ ਜਾਂ ਸਿੱਧੇ ਰੂਪ ਦੇ ਵਿੱਚ। ਇਹਨਾਂ ਨੇ ਵੈਸੇ ਤਾਂ ਕਹਿਤਾ ਵੀ ਅਸੀਂ, ਮੈਂ ਉਹ ਕਹਿੰਦੇ ਨਹੀਂ ਵੱਖਰੇ ਹੋਣ ਦੇ ਵਿੱਚ ਹੱਕ 'ਚ, ਅਸੀਂ ਇਹ ਚਾਹੁੰਦੇ ਹਾਂ ਵੀ ਕੈਨੇਡਾ ਇਕੱਠਾ ਰਵੇ। ਹਾਲਾਂਕਿ ਇਹ ਨਹੀਂ ਹੈ ਕਿ ਕੋਈ ਹੋਣ ਲੱਗਾ ਏ ਅਲਬਰਟਾ ਕੋ ਵੱਖ ਹੋ ਜਾਣਾ, ਹਜੇ ਤੇ ਰੈਫਰੈਂਡਮ ਕਰਵਾਇਆ ਜਾਣਾ, ਉਹ ਵੀ ਜਦੋਂ ਇੱਕ ਸਰਟਨ ਜਿਹੜੇ ਨੰਬਰ ਆਫ ਸਿਗਨੇਚਰਸ ਆ ਗਏ ਉਸ ਤੋਂ ਬਾਅਦ ਰੈਫਰੈਂਡਮ ਹੋਊਗਾ, ਫਿਰ ਕੀ ਉਹਦਾ ਬਹੁਤ ਔਖਾ ਲਗਭਗ, ਮਤਲਬ ਇਹਦੇ ਚਾਂਸ ਬਹੁਤ ਘੱਟ ਹੁੰਦੇ ਆ, ਪਰ ਜੇ ਚਰਚਾ ਚੱਲ ਰਹੀ ਹੈ ਤਾਂ ਫਿਰ ਇਹ ਚੱਲ ਹੀ ਰਹੀ ਹੈ। ਹੁਣ ਇਹ ਜਿਹੜੇ ਐਂਡਰਿਊ ਸ਼ੀਰ ਨੇ, ਇਹ ਕਿਉਂਕਿ ਇਸ ਵੇਲੇ ਲੀਡਰ ਨੇ ਆਪਣੇ, ਉਹ ਜਿਹੜੇ ਪੀਅਰ ਪੋਲੀਵ ਨੇ ਹਾਰ ਚੁੱਕੇ ਨੇ ਆਪਣੀ ਸੀਟ, ਇਸ ਕਰਕੇ ਉਹਨਾਂ ਨੂੰ ਹੁਣ ਇਲੈਕਸ਼ਨ ਹੋਣੀ, ਉਸ ਤੋਂ ਬਾਅਦ ਉਹ ਦੁਬਾਰਾ ਜਦੋਂ ਚੋਣ ਜਿੱਤੇ ਜਾਣਗੇ, ਮੈਂਬਰ ਪਾਰਲੀਮੈਂਟ ਬਣਦੇ ਆ, ਤਾਂ ਫਿਰ ਉਹ ਲੀਡਰ ਬਣਨਗੇ, ਓਨਾ ਚਿਰ ਐਂਡਰਿਊ ਸ਼ੀਰ ਲੀਡਰ ਨੇ। ਹੁਣ ਉਹ ਕਹਿੰਦੇ ਵੀ ਐਂਡਰਿਊ ਸ਼ੀਰ ਕਹਿੰਦੇ ਮੈਂ ਸੂਬਿਆਂ ਦੇ ਉੱਤੇ ਛੱਡ ਦਿੱਤਾ ਇਹ ਵੀ ਉਹਨਾਂ ਦੇ ਲੀਡਰ ਫੈਸਲਾ ਕਰਨ ਵੀ ਕਿ ਜੋ ਕੁਛ ਉਹਨਾਂ ਨੇ ਕਰਨਾ ਤੇ ਉਹ ਕੀ ਕਰਨਾ। ਉਹ ਕਹਿੰਦੇ ਮੈਂ ਤੇ ਸਸਕਾਚਵਨ ਤੋਂ ਆ, ਮੈਂ ਅਲਬਰਟਾ ਤੋਂ ਹੈ ਨਹੀਂ, ਇਸ ਕਰਕੇ ਮੈਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ।
ਅਲਬਰਟਾ ਦੀ ਸਰਕਾਰ ਵੋਟਾਂ ਸ਼ਾਇਦ ਪਵਾ ਕੇ ਦੇਖ ਲਵੇ। ਪ੍ਰੀਮੀਅਰ ਡੈਨੀਅਲ ਸਮਿਥ ਦੀ ਸਰਕਾਰ ਕੰਮ ਕਰ ਰਹੀ ਆ ਉਸ ਕਾਨੂੰਨ ਦੇ ਉੱਤੇ ਜਿਹਦੇ ਨਾਲ ਵੋਟਰ ਰੈਫਰੈਂਡਮ ਸੌਖਾ ਕਾਲ ਕਰ ਸਕਦੇ ਆ, ਜਿਹਦੇ ਵਿੱਚ ਅਲਬਰਟਾ ਨੂੰ ਵੱਖਰਾ ਕੀਤਾ ਜਾ ਸਕਦਾ ਜੇ ਇੱਕ ਮਤਲਬ ਖਾਸ ਲੋਕ ਜਿਹੜੇ ਨੰਬਰ ਆਫ ਜਿਹੜੇ ਹੈਗੇ ਆ ਉਹ ਇਹਦੀ support ਕਰ ਲੈਂਦੇ ਆ। ਉਹਨਾਂ ਨੇ ਇਹ ਵੀ ਕਿਹਾ ਆ ਕਿ ਉਹ ਡੈਨੀਅਲ ਸਮਿਥ ਨੇ ਕਿਹਾ ਕਿ ਮੈਂ ਪ੍ਰੋਸੈਸ ਦੀ ਬਹੁਤ ਰਿਸਪੈਕਟ ਕਰਦੀ ਆ। ਉਹ ਕਹਿੰਦੇ ਮੈਂ ਸਟਾਰਟ ਨਹੀਂ ਕਰਨਾ ਇਹ ਸੈਪਰੇਸ਼ਨ ਵੋਟ, ਮਤਲਬ ਆਪਣੇ ਵੱਲੋਂ ਨਹੀਂ ਅਸੀਂ ਕਰਨਾ, ਪਰ ਉਹ ਕਹਿੰਦੇ ਜੇ ਇੱਕ ਇੰਨੇ ਕੁ ਲੋਕ ਮੰਗ ਕਰਦੇ ਆ ਕਿ ਇਹ ਪ੍ਰੋਸੈਸ ਸ਼ੁਰੂ ਕੀਤਾ ਜਾਵੇ ਤੇ ਉਹ ਕਹਿੰਦੇ ਅਸੀਂ ਅਲਾਓ ਕਰ ਦਾਂਗੇ, ਅਗਲੇ ਸਾਲ ਦੇ ਵਿੱਚ ਇਹ ਹੋ ਸਕਦਾ ਹੈ। ਹੁਣ ਜਿਹੜੀ ਐਂਡਰੂ ਸ਼ੀਰ ਨੇ ਗੱਲ ਕਹੀ ਆ, ਉਹ ਇਹ ਕਹਿੰਦੇ ਵੀ ਇਹਦਾ ਕਾਰਨ ਲੱਭਣ ਦੀ ਲੋੜ ਆ ਪਿੱਛੇ ਵੀ ਇਹ ਸੂਬੇ ਅਲੱਗ ਹੋਣ ਬਾਰੇ ਕਿਉਂ ਕਹਿ ਰਹੇ ਆ। ਜਿਹੜਾ ਵੈਸਟਰਨ ਕੈਨੇਡਾ ਆ, ਇਹ ਬਹੁਤ ਦੁਖੀ ਆ ਲਿਬਰਲ ਪਾਲਿਸੀਜ਼ ਤੋਂ ਜਾਂ ਲਿਬਰਲ ਲਾਜ਼ ਤੋਂ, ਚਾਹੇ ਉਹ ਟੈਕਸ ਦੇ ਮਾਮਲੇ ਦੇ ਵਿੱਚ ਆ। ਉਹਦੇ ਨਾਲ ਉਹ ਕਹਿੰਦੇ ਸਾਡੀ ਐਨਰਜੀ ਇਕਨੋਮੀ ਤੇ ਸਾਡੇ ਵੇ ਆਫ ਲਾਈਫ ਦੇ ਉੱਤੇ ਅਸਰ ਪਾ ਰਹੇ ਆ। ਉਹ ਚਾਹੁੰਦੇ ਆ ਕਿ ਜਿਹੜੇ ਕੁਛ ਲਾ ਨੇ ਲਿਬਰਲ ਖਾਸ ਤੌਰ ਦੇ ਉੱਤੇ ਜਿਹਨਾਂ ਦੀ support ਕਰਦੇ ਰਹੇ ਆ, ਉਹਨਾਂ ਨੂੰ ਜਿਹੜਾ ਕਿਸੇ ਨਾ ਕਿਸੇ ਤਰ੍ਹਾਂ ਉਹਦੇ ਤੇ ਕੰਮ ਕੀਤਾ ਜਾਵੇ, ਜਿਵੇਂ ਬਿੱਲ ਸੀ ਸਿਕਸਟੀ ਨਾਈਨ ਆ ਜਿਹੜਾ ਪਾਈਪਲਾਈਨਸ ਨੂੰ ਲਿਮਿਟ ਕਰਦਾ, ਐਸੇ ਤਰੀਕੇ ਦੇ ਨਾਲ ਬਿੱਲ ਸੀ ਸੈਵਨਟੀ ਫਾਈਵ ਤੇ ਸੀ ਫਾਈਵ ਆ ਜਿਹੜਾ ਕ੍ਰਿਮੀਨਲ ਜਸਟਿਸ ਤਬਦੀਲੀਆਂ ਚਾਹੁੰਦਾ। ਇਸ ਤਰ੍ਹਾਂ ਕਾਰਬਨ ਟੈਕਸ ਆ ਕੰਜ਼ਿਊਮਰ ਜਾਂ ਬਿਜ਼ਨਸ ਜਿਹੜੇ ਆਪਣੇ ਬਿਜ਼ਨੈਸਸ ਨੇ ਉਹਨਾਂ ਦੇ ਉੱਤੇ। ਹੁਣ ਇਹ ਸਾਰੇ ਕੁਛ ਦਾ ਜਿਹੜੀ ਕੰਜ਼ਰਵੇਟਿਵ ਪਾਰਟੀ ਆ, ਇਹਨਾਂ ਦੋਵਾਂ ਸੂਬਿਆਂ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਨੇ ਸੀਟਾਂ ਇਹ ਜਿੱਤੀ ਆ ਇੱਥੇ, ਮਤਲਬ ਇਹ ਆ ਕਿ ਇਹਨਾਂ ਦੀ ਵੈਸਟ ਦੇ ਵਿੱਚ ਸਟਰੋਂਗ ਬਹੁਤ support ਆ। ਸੋ ਹੁਣ ਇਹ ਇਹਨਾਂ ਦਾ ਕਹਿਣਾ ਆਪਣੇ ਆਪ ਦੇ ਵਿੱਚ ਬਹੁਤ ਮਹੱਤਵਪੂਰਨ ਆ। ਕੀ ਹੁੰਦਾ ਕਿ ਇਹ ਲਾ ਰੀਪੀਲ ਹੋ ਸਕਦੇ ਆ, ਨਹੀਂ ਹੋ ਸਕਦੇ, ਜਾਂ ਕਿੰਨੇ ਕੁ ਲੋਕ ਲਿਬਰਲ ਪਾਰਟੀ ਦੇ ਨਾਲ ਜਾਂਦੇ ਆ ਤੇ ਇਹਨਾਂ ਦੀਆਂ ਪਾਲਿਸੀਜ਼ ਦੇ ਨਾਲ, ਤੇ ਜਾਂ ਕਿੰਨੇ ਕੁ ਕੰਜ਼ਰਵੇਟਿਵ ਪਾਰਟੀ ਦੇ ਨਾਲ ਜਾਂਦੇ ਤੇ ਕਿੰਨੇ ਕੁ ਇਸ ਗੱਲ ਦੀ support ਕਰਦੇ ਆ ਕਿ ਰੈਫਰੈਂਡਮ ਅਲਬਰਟਾ ਦੇ ਵਿੱਚ ਹੋਣਾ ਚਾਹੀਦਾ। ਆਉਣ ਵਾਲੇ ਦਿਨਾਂ ਦੇ ਵਿੱਚ ਗੱਲਬਾਤ ਜ਼ਿਆਦਾ ਸਪਸ਼ਟ ਹੋਵੇਗੀ। ਅਗਲੀ ਗੱਲਬਾਤ ਦੋਸਤੋ, ਜਿਹੜੇ ਪੋਸਟਲ ਵਰਕਰਸ ਨੇ ਉਹਨਾਂ ਦੀ ਸਟ੍ਰਾਈਕ ਬਾਰੇ। ਪੋਸਟਲ ਵਰਕਰ ਦੀ ਸਟ੍ਰਾਈਕ ਟਲ ਗਈ, ਆਪਾਂ ਸਾਰੇ ਜਾਣਦੇ ਹਾਂ। ਲਗਭਗ ਪਚਵੰਜਾ ਹਜ਼ਾਰ ਕੈਨੇਡਾ ਪੋਸਟ ਦੇ ਵਰਕਰ ਉਹਨਾਂ ਨੇ ਪੂਰੇ ਦੇਸ਼ ਦੇ ਵਿੱਚ ਜਿਹੜਾ ਓਵਰਟਾਈਮ ਬੈਨ ਸ਼ੁਰੂ ਕੀਤਾ ਆ। ਓਵਰਟਾਈਮ ਬੈਨ ਮਤਲਬ no working extra extra hours, ਵਾਧੂ ਕੰਮ ਨਹੀਂ ਕਰਨਾ, ਇਹ ਓਵਰਟਾਈਮ ਨਹੀਂ ਕਰਨਾ, ਪਰ ਸਟ੍ਰਾਈਕ ਤੇ ਉਹ ਨਹੀਂ ਗਏ। ਹਾਲੇ ਵੀ ਗੱਲਬਾਤ ਚੱਲ ਰਹੀ ਆ ਉਹਨਾਂ ਦੇ ਵਿੱਚ। ਜਿਹੜੀ ਵਰਕਰਸ ਦੀ ਯੂਨੀਅਨ ਆ ਸੀ ਯੂ ਪੀ ਡਬਲਿਊ, ਉਹ ਫੈਡਰਲ ਮੀਡੀਏਟਰ ਜਿਹੜੇ ਹੈਗੇ ਉਹਨਾਂ ਦੇ ਨਾਲ ਐਤਵਾਰ ਨੂੰ ਮਿਲੇ ਆ ਤੇ ਉਹਨਾਂ ਨੇ ਫਿਰ ਜਿਹੜਾ ਕੈਨੇਡਾ ਪੋਸਟ ਦਾ ਲੇਟੈਸਟ ਆਫਰ ਆ ਉਹ ਦੱਸਣਾ ਆ। ਰੌਲਾ ਕੀ ਹੈ ਸਾਰੇ ਕੁਛ ਦੇ ਵਿੱਚ?
ਜਿਹੜੇ ਮੁੱਖ ਮੁੱਦੇ ਨੇ ਉਹ ਰਿਜ਼ੋਲਵ ਨਹੀਂ ਕੀਤੇ ਗਏ। ਯੂਨੀਅਨ ਤੇ ਕੈਨੇਡਾ ਪੋਸਟ ਹਜੇ ਵੀ ਇਸ ਗੱਲ ਦੇ ਨਾਲ ਅਸਹਿਮਤ ਆ, ਚਾਹੇ ਉਹ ਵੇਜਸ ਆ, ਦੋਵੇਂ ਨਹੀਂ ਮੰਨਦੇ। ਉਹ ਕਹਿੰਦੇ ਯੂਨੀਅਨ ਵੀ ਨਹੀਂ ਮੰਨਦੀ, ਕੈਨੇਡਾ ਪੋਸਟ ਵੀ ਨਹੀਂ ਮੰਨਦੀ। ਸਿਕ ਲੀਵ ਆ ਉਹਦੇ ਨਾਲ, ਜਿਹੜੀ ਵੀਕਐਂਡ ਪਾਰਸਲ ਡਿਲੀਵਰੀਜ਼ ਆ ਉਹਦੇ ਨਾਲ, ਸਟਾਫਿੰਗ ਦਾ ਇਸ਼ੂ ਆ ਉਹਦੇ ਨਾਲ। ਕੈਨੇਡਾ ਪੋਸਟ ਇਹ ਚਾਹੁੰਦਾ ਕਿ ਪਾਰਟ ਟਾਈਮ ਜਿਹੜਾ ਵੀਕਐਂਡ ਵਰਕਰਸ ਨੇ, ਕੈਨੇਡਾ ਪੋਸਟ ਚਾਹੁੰਦਾ ਆ ਕਿ ਪਾਰਟ ਟਾਈਮਰ ਹਾਇਰ ਕਰ ਲਓ, ਪਾਰਸਲ ਵੀਕਐਂਡ ਦੇ ਉੱਤੇ ਡਿਲੀਵਰ ਕਰ ਦਿਓ। ਯੂਨੀਅਨ ਇਸ ਗੱਲ ਦਾ ਵਿਰੋਧ ਕਰਦੀ ਹੈ ਕਿਉਂਕਿ ਜਿਹੜਾ ਇਸ ਵੇਲੇ ਫੁੱਲ ਟਾਈਮ ਵਰਕਰ ਆ, ਉਹਨਾਂ ਨੂੰ ਓਵਰ ਟਾਈਮ ਉਹ ਉਹ ਪੇ ਮਿਲ ਰਹੀ ਆ ਵੀਕਐਂਡ ਦੇ ਉੱਤੇ ਕੰਮ ਕਰਨ ਦੇ ਲਈ। ਸੋ ਇਹ ਇਹਦੇ ਨਾਲ ਵੱਡਾ ਇਹਨਾਂ ਦਾ ਆਪਸ ਦੇ ਵਿੱਚ ਰੌਲਾ ਆ। ਜਿਹੜਾ ਇਹ ਕਹਿੰਦੇ ਆ ਕਿ ਵੀਕਐਂਡ ਦੇ ਉੱਤੇ ਪਾਰਟ ਟਾਈਮ ਬੰਦੇ ਰੱਖ ਤੇ ਉਹਨਾਂ ਤੋਂ ਡਿਲੀਵਰੀ ਹੀ ਕਰਾਉਣੀ ਆ, ਪਾਰਸਲ ਹੀ ਵੰਡਣੇ, ਘਰਾਂ 'ਚ ਵੰਡ ਦਿਓ। ਇਹ ਜੇ ਇਹ ਕਰ ਦਿੰਦੇ, ਫਿਰ ਜਿਹੜਾ ਓਵਰ ਟਾਈਮ ਇਹਨਾਂ ਨੂੰ ਦਿੱਤਾ ਜਾਂਦਾ ਵਰਕਰਾਂ ਨੂੰ, ਉਹ ਜਾਂਦਾ ਲੱਗਣਾ ਇਹਨਾਂ ਦਾ। ਤੇ ਉਹ ਯੂਨੀਅਨ ਨਹੀਂ ਇਸ ਗੱਲ ਨੂੰ ਅਲਾਓ ਕਰਦੀ ਵੀ ਤੁਸੀਂ ਇਹਦਾ ਮਤਲਬ ਓਵਰ ਟਾਈਮ ਸਾਡੇ ਜਿਹੜੇ ਰੂਲਸ ਨੇ ਜਾਂ ਨਿਯਮ ਨੇ ਉਹਨਾਂ ਨੂੰ ਪਾਸੇ ਕਰਕੇ ਦੂਜਾ ਤਰੀਕਾ ਲੱਭ ਰਹੇ ਆ। ਹੁਣ ਇਹਦੇ ਨਾਲ ਨਾਲ ਫਰਜ਼ ਓਵਰ ਟਾਈਮ ਬੈਨ ਇਹਨਾਂ ਨੇ ਕਰ ਦਿੱਤਾ, ਹੁਣ ਇਹਨਾਂ ਨੇ ਇਹ ਕਹਿ ਦਿੱਤਾ ਵੀ ਵਿਰੋਧ ਅਸੀਂ ਇਸ ਤਰ੍ਹਾਂ ਕਰ ਰਹੇ ਹਾਂ ਕਿ ਅਸੀਂ ਓਵਰ ਟਾਈਮ ਨਹੀਂ ਕਰਨਾ, ਇਹਦੇ ਨਾਲ ਮੇਲ ਦੇ ਉੱਤੇ ਅਸਰ ਪਊਗਾ। ਕੁਦਰਤੀ ਆ ਕੰਮ ਜਿਹੜਾ ਸਲੋ ਹੋਊਗਾ, ਡਿਲੀਵਰੀਆਂ ਸਲੋ ਹੋਣਗੀਆਂ, ਪਰ ਓਨਾ ਨਹੀਂ ਹੋਊਗਾ ਜਿੰਨਾ ਫੁੱਲ ਸਟ੍ਰਾਈਕ ਦੇ ਨਾਲ ਹੋਣਾ ਸੀ। ਕੈਨੇਡਾ ਪੋਸਟ ਮਤਲਬ ਜਲਦੀ ਦਾ ਦੇਖ ਰਹੀ ਆ ਕਿ ਕਦੋਂ ਜਿਹੜੇ ਇਹ ਰਿਸਪੌਂਡ ਕਰਦੇ ਔਰ ਜਲਦੀ ਰਿਸਪੌਂਡ ਕਰਨਗੇ। ਜਿਹੜੇ ਯੂਨੀਅਨ ਦਾ ਕਾਊਂਟਰ ਪ੍ਰਪੋਜ਼ਲ ਆ, ਉਹ ਇੱਕ ਮੰਗ ਉਹ ਭੇਜਦੇ ਆ, ਫਿਰ ਉਹਦਾ ਉਹ ਦੇਖਦੇ ਆ, ਹੋ ਸਕਦਾ ਉਹਦਾ ਇਹ ਦੇਖਦੇ ਆ। ਸੋ ਇਹ ਛੇ ਮਹੀਨਿਆਂ ਦੇ ਵਿੱਚ ਦੂਜੀ ਵਾਰੀ ਆ ਵੀ ਇੱਕ ਤਰੀਕੇ ਦੇ ਨਾਲ ਇੰਨਾ ਫਰਕ ਪਿਆ, ਜਿਹੜਾ ਅਸਰ ਪਿਆ ਇਹ ਸਾਰੇ ਕੁਝ ਦੇ ਉੱਤੇ। ਬੱਤੀ ਦਿਨ ਦੀ ਹੜਤਾਲ ਪਿਛਲੇ ਸਾਲ ਹੋਈ ਸੀ ਹੌਲੀਡੇ ਸੀਜ਼ਨ ਦੇ ਵਿੱਚ, ਜਿਹਨੇ ਲੱਖਾਂ ਨਹੀਂ ਸਗੋਂ ਕਈ ਮਿਲੀਅਨ ਜਿਹੜੇ ਪੈਕੇਜਸ ਸੀਗੇ ਤੇ ਚਿੱਠੀਆਂ ਸੀਗੀਆਂ, ਉਹਨਾਂ ਦੇ ਉੱਤੇ ਅਸਰ ਪਾਇਆ ਸੀ। ਹੁਣ ਮੇਲ ਵੋਲਿਊਮ ਵੈਸੇ ਘਟ ਰਿਹਾ, ਚਿੱਠੀਆਂ ਚੁੱਠੀਆਂ ਲੋਕ ਪਾਉਂਦੇ ਨਹੀਂ, ਮਾੜਾ ਮੋਟਾ ਕੰਮ ਜਿਹੜਾ ਰਹਿ ਗਿਆ। ਪੰਜਾਹ ਪਰਸੈਂਟ ਜਿਹੜੀਆਂ ਵੈਸੇ ਵੈਸੇ ਇੱਕ ਤਾਂ ਵੈਸੇ ਘਟ ਗਈਆਂ ਪਿਛਲੇ ਸਾਲ ਦੇ ਮੁਕਾਬਲੇ, ਵੈਸੇ ਪੰਜਾਹ ਪਰਸੈਂਟ ਘਟ ਗਈਆਂ ਇਸ ਵੇਲੇ। ਉਹਦਾ ਕਾਰਨ ਇਹ ਹੈ ਕਿ ਲੋਕ ਕੈਨੇਡਾ ਪੋਸਟ 'ਤੇ ਯਕੀਨ ਹੀ ਨਹੀਂ ਕਰਦੇ। ਉਹ ਕਹਿੰਦੇ ਇਹਨਾਂ ਦੇ ਰਾਹੀਂ ਚਿੱਠੀ ਕਾਹਨੂੰ ਭੇਜਣੀ, ਜਾਂ ਜਿਹੜੇ ਖਾਸ ਕਰ ਬਿਜ਼ਨੈਸਸ ਨੇ ਕਿ ਕੀ ਪਤਾ ਇਹਨਾਂ ਨੇ ਕਦੋਂ ਸਟ੍ਰਾਈਕ ਕਰ ਦੇਣੀ ਜਾਂ ਕਦੋਂ ਇਹਨਾਂ ਦਾ ਰੌਲਾ ਪੈ ਜਾਣਾ। ਉਹਦੇ ਨਾਲ ਜਿਹੜੀ ਇਹ ਕੈਨੇਡਾ ਪੋਸਟ ਹੋਰ ਆਰਥਿਕ ਸੰਕਟ ਦੇ ਵਿੱਚ ਚਲੀ ਗਈ ਹੈ। ਸੋ ਇਹ ਇੱਕ ਜਿਹੜੀ ਰਿਪੋਰਟ ਦੱਸਦੀ ਆ ਕਿ ਇਹਦਾ ਆਉਣ ਵਾਲੇ, ਚਾਹੇ ਉਹ ਵੇਜਸ ਦਾ ਮਾਮਲਾ ਹੈ, ਚਾਹੇ ਜੌਬ ਸਿਕਿਉਰਿਟੀ ਦਾ ਮਾਮਲਾ ਹੈ, ਇਸੇ ਤਰ੍ਹਾਂ ਵਰਕਲੋਡ ਦਾ ਵੀ ਆ, ਜਿਹੜੇ ਉਹਨਾਂ ਦੀ ਜਿਹੜੀ ਸੇਫਟੀ ਦਾ ਮਾਮਲਾ ਵੀ ਹੈ ਜਿਸ ਕਰਕੇ ਸਟ੍ਰਾਈਕ ਤੇ ਜਾ ਰਹੇ ਆ। ਓਵਰ ਟਾਈਮ ਦਾ ਮਾਮਲਾ ਆਪਾਂ ਜਿੱਦਾਂ ਡਿਸਕਸ ਕੀਤਾ ਉਹੀ ਹੈਗਾ ਆ। ਦੂਜਾ ਵੀ ਸਾਰੇ ਮੁਲਾਜ਼ਮਾਂ ਨੂੰ ਬਰਾਬਰ ਟਰੀਟ ਕੀਤਾ ਜਾਵੇ। ਸਿਕ ਲੀਵ ਜਿਹੜੇ ਬੈਨੀਫਿਟਸ ਨੇ ਉਹਦੇ ਸੰਬੰਧੀ ਵੀ ਇਹਨਾਂ ਦਾ ਆਪਸ ਦੇ ਵਿੱਚ ਰੌਲਾ ਗੋਲਾ ਜਿਹੜਾ ਚੱਲ ਰਿਹਾ। ਦੇਖੋ ਕਿ ਇਸ ਮਾਮਲੇ ਦੇ ਵਿੱਚ ਜਾ ਕੇ ਇਹ ਗੱਲਬਾਤ ਨਿਬੜਦੀ ਹੈ ਤੇ ਕੋਈ ਮਹੱਤਵਪੂਰਨ ਫੈਸਲਾ ਹੁੰਦਾ। ਵੱਡੀ ਆ ਇਹ ਜਿਹੜੀ ਮਤਲਬ ਜਿਹੜਾ ਇਹਨਾਂ ਨੇ ਓਵਰ ਟਾਈਮ ਬੰਦ ਕੀਤਾ, ਇਹਦਾ ਵੱਡਾ ਅਸਰ ਆਉਣ ਵਾਲੇ ਸਮੇਂ ਦੇ ਵਿੱਚ ਡਿਲੀਵਰੀਜ਼ ਦੇ ਉੱਤੇ ਪਏਗਾ।
ਅਗਲੀ ਗੱਲਬਾਤ ਦੋਸਤੋ ਲੌਬਲਾ ਕੰਪਨੀ ਬਾਰੇ ਆ। ਲੌਬਲਾ ਕੰਪਨੀ ਤੇ ਇਹਦੀ ਜਿਹੜੀ ਪੇਰੈਂਟ ਕੰਪਨੀ ਆ ਜਾਰਜ ਵੈਸਟਰਨ, ਇਹਨਾਂ ਨੇ ਮੰਨ ਲਿਆ ਕਿ ਅਸੀਂ ਜਿਹੜੇ ਬ੍ਰੈਡ ਦੀਆਂ ਕੀਮਤਾਂ ਦੇ ਵਿੱਚ ਗੜਬੜ ਕੀਤੀ ਆ ਲਗਭਗ ਦੋ ਹਜ਼ਾਰ ਇੱਕ ਤੋਂ ਲੈ ਕੇ ਇੱਕੀ ਤੱਕ। ਹੋਇਆ ਕੀ ਆ, ਇਹਨੂੰ ਪ੍ਰਾਈਸ ਫਿਕਸਿੰਗ ਕਹਿੰਦੇ ਆ। ਪ੍ਰਾਈਸ ਫਿਕਸਿੰਗ ਦਾ ਮਤਲਬ ਇਹ ਆ ਕਿ ਕੰਪਨੀਆਂ ਅੰਦਰ ਖਾਤੇ ਇੱਕ ਦੂਜੇ ਦੇ ਨਾਲ ਸਹਿਮਤ ਹੋ ਜਾਂਦੀਆਂ ਵੀ ਆਪਾਂ ਸਾਰੇ ਕੀਮਤ ਵਧਾ ਦਿੰਦੇ ਆ ਇਹ ਕਿਸੇ ਚੀਜ਼ ਦੀ, ਕੋਈ ਕੰਪੀਟ ਨਹੀਂ ਕਰਦੇ ਇੱਕ ਦੂਜੇ ਦੇ ਨਾਲ, ਜਿੱਦਾਂ ਰਲ ਜਾਂਦੀਆਂ ਆਪਸ ਦੇ ਵਿੱਚ ਵੀ ਤੁਸੀਂ ਵੀ ਵਧਾ ਲਓ, ਅਸੀਂ ਵੀ ਵਧਾ ਲਓ, ਕੁਛ ਨਹੀਂ ਕਹਿੰਦੇ, ਲੋਕਾਂ ਦੀ ਜੇਬ 'ਚੋਂ ਪੈਸੇ ਜਾਣੇ ਆ। ਸੋ ਇਹਦਾ ਮਤਲਬ ਇਹ ਆ, ਆਹ ਜਿਹੜਾ ਕੇਸ ਹੋਇਆ ਲੌਬਲਾ ਕੰਪਨੀ ਦਾ, ਇਸ ਕੇਸ ਦੇ ਵਿੱਚ ਬ੍ਰੈਡ ਦੀਆਂ ਕੀਮਤਾਂ ਪਰ ਲੋਫ, ਜਿਹੜੀ ਪੂਰੀ ਦੀ ਪੂਰੀ ਇੱਕ ਬ੍ਰੈਡ ਹੁੰਦੀ ਆ, ਉਹ ਡੇਢ ਡਾਲਰ ਵਧਾਈ ਗਈ। ਇੱਕ ਕਲਾਸ ਐਕਸ਼ਨ ਲਾਸੂਟ ਫਾਈਲ ਕੀਤਾ ਅੰਟੈਰੀਓ ਤੇ ਕੁਬੈਕ ਦੇ ਵਿੱਚੋਂ, ਜਿਹਦੇ ਵਿੱਚ ਕਈ ਮਿਲੀਅਨ ਲੋਕ ਸੀਗੇ ਜਿਨ੍ਹਾਂ ਨੇ ਬ੍ਰੈਡ ਦੇ ਲਈ ਵਾਧੂ ਪੇ ਕੀਤਾ। ਸੈਟਲਮੈਂਟ ਦੀ ਅਮਾਉਂਟ ਸੱਤ ਮਈ ਵੀਹ ਸੌ ਪੱਚੀ ਨੂੰ ਜੱਜ ਨੇ ਅਪਰੂਵ ਕਰ ਦਿੱਤੀ, ਪੰਜ ਸੌ ਮਿਲੀਅਨ ਡਾਲਰ ਦੀ ਸੈਟਲਮੈਂਟ, ਤੇ ਕਿਹਾ ਇਹ ਕਿ ਇਹ ਠੀਕ ਆ, ਮਤਲਬ ਫੇਅਰ ਤੇ ਰੀਜ਼ਨੇਬਲ ਆ। ਪੈਸਾ ਜਿਹੜਾ ਜਾਣਾ ਕਿੱਥੇ? ਚਾਰ ਸੌ ਚਾਰ ਮਿਲੀਅਨ ਜਿਹੜਾ ਆ ਸਿੱਧਾ ਲੋਬਲਾ ਤੇ ਇਹਦੀ ਪੇਰੈਂਟ ਕੰਪਨੀ ਜਾਰਜ ਵੈਸਟਰਨ ਪੇ ਕਰੂਗੀ। ਛਿਆਨਵੇਂ ਮਿਲੀਅਨ ਡਾਲਰ ਪਹਿਲਾਂ ਹੀ ਪੇ ਕੀਤਾ ਜਾ ਚੁੱਕਾ, ਜਿਹਦੇ ਚ ਪੱਚੀ ਪੱਚੀ ਡਾਲਰ ਦੇ ਗਿਫਟ ਕਾਰਡ ਦਿੱਤੇ ਗਏ ਆ ਕਸਟਮਰ ਨੂੰ ਵੀਹ ਸੌ ਅਠਾਰਾਂ ਤੇ ਵੀਹ ਸੌ ਉੱਨੀ ਦੇ ਵਿੱਚ। ਹੁਣ ਤੁਹਾਨੂੰ ਪੈਸਾ ਜਾਂ ਤੁਸੀਂ ਕੀ ਮਿਲ ਸਕਦਾ ਜਾਂ ਤੁਹਾਡਾ ਕੀ ਇਹਦੇ ਨਾਲ ਹਿਸਾਬ ਕਿਤਾਬ ਆ? ਜਿਨ੍ਹਾਂ ਲੋਕਾਂ ਨੇ ਦੋ ਹਜ਼ਾਰ ਇੱਕ ਤੋਂ ਲੈ ਕੇ ਇੱਕੀ ਤੱਕ ਲੌਬਲਾ ਤੋਂ ਬ੍ਰੈਡ ਲਈ ਆ ਤੇ ਉਹਨਾਂ ਨੂੰ ਜਿਹੜਾ ਗਿਫਟ ਕਾਰਡ ਨਹੀਂ ਮਿਲਿਆ, ਉਹਨਾਂ ਨੂੰ ਹੁਣ ਪੱਚੀ ਡਾਲਰ ਮਿਲ ਸਕਦੇ ਆ। ਦੂਜਾ ਵੀ ਜੇ ਪੈਸਾ ਬਚ ਗਿਆ ਤੇ ਉਹ ਜਿਹੜਾ ਨੂੰ ਪਹਿਲਾਂ ਗਿਫਟ ਕਾਰਡ ਦਿੱਤੇ ਗਏ ਸੀ ਉਹਨਾਂ ਨੂੰ ਦਿੱਤਾ ਜਾਊਗਾ। ਅੰਟੈਰੀਓ ਦੇ ਵਿੱਚ ਜਿਹੜਾ ਲੀਗਲ ਫੀਸ ਆ ਅਠੱਤਰ ਪਰਸੈਂਟ, ਜਿਹੜਾ ਉੱਥੇ ਲੀਗਲ ਫੀਸ ਕੱਟ ਕੇ ਅਠੱਤਰ ਪਰਸੈਂਟ ਪੈਸਾ ਜਿਹੜਾ ਸ਼ਾਪਰਸ ਨੂੰ ਜਾਊਗਾ ਅੰਟਾਰੀਓ ਦੇ ਵਿੱਚ, ਬਾਕੀ ਜਿਹੜਾ ਉਹ ਕੁਬੈਕ ਦੇ ਵਿੱਚ ਜਾਊਗਾ। ਹੁਣ ਹਾਲਾਂਕਿ ਇੱਕ ਕੇਸ ਸੈਟਲ ਹੋਇਆ, ਸਾਰਿਆਂ ਨਾਲ ਰੌਲੇ ਨਹੀਂ ਮੁੱਕੇ। ਜਿਹੜੇ ਦੂਜੀਆਂ ਗਰੋਸਰੀ ਚੇਨਸ ਨੇ, ਜਿਵੇਂ ਸੋਬੇਸ ਆ, ਮੈਟਰੋ ਆ, ਵਾਲਮਾਰਟ ਆ ਜਾਂ ਜਾਇੰਟ ਟਾਈਗਰ ਆ, ਇਹਨਾਂ ਨੂੰ ਹਜੇ ਵੀ ਜਿਹੜੀ ਇਹ ਕਾਨੂੰਨੀ ਅੜਚਣਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਹਨਾਂ ਨੇ ਕਿਹਾ ਵੀ ਅਸੀਂ ਕੁਝ ਗਲਤ ਨਹੀਂ ਕੀਤਾ। ਜੱਜ ਨੇ ਇਹ ਕਿਹਾ ਕਿ ਇਹ ਡੀਲ ਚੰਗੀ ਆ। ਇਹਦੇ ਉੱਤੇ ਕੁਝ ਲੋਕਾਂ ਨੇ ਜਿਹੜਾ ਆਬਜੈਕਟ ਕੀਤਾ ਆ ਕਿ ਵੀ ਜਿਹੜਾ ਇਹ ਸੈਟਲਮੈਂਟ ਆ ਇਹਦੇ ਪਿੱਛੇ ਕੋਈ ਸਖਤ ਕਾਰਨ ਨਹੀਂ ਹੈ। ਸੋ ਜੇ ਤਾਂ ਤੁਸੀਂ ਹੈਗੇ ਆ ਇਹਦੇ ਵਿੱਚ ਆਏ ਤੇ ਆਟੋਮੈਟਿਕਲੀ ਤੁਹਾਨੂੰ ਉਹਦੇ ਨਾਲ ਇਨਕਲੂਡ ਕਰ ਲੈਣਾ। ਜੇ ਤੁਸੀਂ ਬ੍ਰੈਡ ਦਾ ਪੈਕਟ ਲਿਆ ਸੀ ਕੈਨੇਡਾ ਦੇ ਵਿੱਚ, ਤੇ ਜਨਵਰੀ ਇੱਕ ਵੀਹ ਸੌ ਇੱਕ ਤੋਂ ਲੈ ਕੇ ਦਸੰਬਰ ਇਕੱਤੀ ਵੀਹ ਸੌ ਇੱਕੀ ਤੱਕ। ਕੁਬੈਕ ਜਿਹੜੇ ਆ ਉਹਨਾਂ ਦਾ ਸੈਪਰੇਟ ਕਲਾਸ ਐਕਸ਼ਨ ਆ। ਇਸੇ ਤਰ੍ਹਾਂ ਹੀ ਡੈਡਲਾਈਨ ਇਹਦੀ ਪੱਚੀ ਅਪ੍ਰੈਲ ਸੀਗੀ, ਤਾਂ ਤੁਸੀਂ ਸੈਟਲਮੈਂਟ ਦੇ ਵਿੱਚ ਜੇ ਮਤਲਬ ਹੈਗੇ ਹੀ ਆ, ਜੇ ਤੁਹਾਨੂੰ ਰਿਮੂਵ ਨਹੀਂ ਕੀਤਾ ਗਿਆ। ਦੂਜਾ ਇਹ ਹੈਗਾ ਕਿ ਜਦੋਂ ਇਹ ਕੋਰਟ ਨੇ ਫਿਰ ਅਪਰੂਵ ਕਰ ਦਿੱਤਾ, ਸੈਟਲਮੈਂਟ ਸੱਤ ਮਈ ਨੂੰ ਕੀਤੀ ਸੀਗੀ, ਤਾਂ ਫਿਰ ਜਿਹੜੀਆਂ ਇਹਦੀਆਂ ਡਿਟੇਲਸ ਦੱਸੀਆਂ ਗਈਆਂ। ਤੇ ਹੁਣ ਇਹ ਆ ਕਿ ਤੁਸੀਂ ਜਿਹੜੇ Canadian packed bread settlement website ਆ ਇਹਨਾਂ ਦੀ, ਉਹਦੇ ਉੱਤੇ ਜਾ ਕੇ ਸਾਈਨ ਅਪ ਕਰ ਸਕਦੇ ਆ, ਆਪਣੀ ਈਮੇਲ ਪਾ ਦਿਓ ਉੱਥੇ, ਤੁਹਾਨੂੰ ਲੱਗਦਾ ਰਹੂਗਾ, ਪਤਾ ਲੱਗਦਾ ਰਹੂਗਾ ਵੀ ਇਹਦਾ ਕੀ ਪ੍ਰੋਸੈਸ ਆ ਤੇ ਕਿੱਥੇ ਕੁ ਮਾਮਲਾ ਇਸ ਵੇਲੇ ਪਹੁੰਚਿਆ। Open Canadian bread settlement dot C A website ਆ, ਜਦੋਂ ਵੀ ਅਵੇਲੇਬਲ ਹੋਇਆ ਉਹਦੇ ਤੇ ਲੌਗਇਨ ਕਰਕੇ ਜਿਹੜਾ ਆਨਲਾਈਨ ਪੋਰਟਲ ਆ ਉਹ 'ਤੇ ਤੁਸੀਂ ਡਿਟੇਲਸ ਫਿਲ ਕਰ ਸਕਦੇ ਆ, ਆਪਣੀ ਐਲੀਜੀਬਿਲਟੀ ਦੀਆਂ ਡਿਟੇਲਸ ਉਹ 'ਤੇ ਪਾ ਸਕਦੇ ਆ। ਜਿਹੜੀ ਨਾਰ city Canadian bread settlement dot C A ਦੇ ਉੱਤੇ, ਤੇ ਜਿਹੜੇ ਜਿਹੜੇ ਜੇ ਤਾਂ ਪੰਜ ਡਾਲਰ ਤੋਂ ਵੱਧ ਕਲੇਮ ਹੋਇਆ, ਸਿੱਧਾ ਹਿਸਾਬ ਉਹ ਕਹਿੰਦੇ ਅਸੀਂ ਤਾਂ ਤੁਹਾਨੂੰ ਦੇਵਾਂਗੇ, ਉਹ ਤੋਂ ਥੱਲੇ ਕੋਈ ਗੱਲਬਾਤ ਨਹੀਂ। ਤੇ ਪੱਚੀ ਕੁ ਡਾਲਰ ਤੁਹਾਨੂੰ ਜਿਹੜੇ ਅਸਲ ਦੇ ਵਿੱਚ ਦੱਸਿਆ ਜਾ ਰਿਹਾ ਜਿਹੜੇ ਗਿਫਟ ਇਹ ਜਿਹੜੇ ਆ ਦਿੱਤੇ ਜਾਣਗੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।